ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ VIRSA COLLECTION ਤੇ ਸਾਰਿਆਂ ਦਾ। ਅੱਜ ਆਪਾਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਹਾਂ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਜੀ। ਜਿਹੜਾ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ, ਇਹ ਗਲਾਸ ਸਿਲਕ ਦੇ ਉੱਪਰ ਬਣਿਆ ਜੀ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। HandWork ਦਾ ਪੀਸ ਆਊਗਾ ਜੀ ਸਾਰਾ। ਫੁੱਲ ਆਪਾਂ ਇਹਨੂੰ ਰੈਡੀ ਕਰਿਆ ਜੀ, ਵਿਦ ਸਟਿਚਿੰਗ ਵੀ ਕਰਿਆ ਜੀ। ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਹਦੇ ਚਾਕ ਫਿਨਿਸ਼ਿੰਗ ਕਰੇ ਆ ਤੇ ਬਾਜੂ ਦੇ ਉੱਪਰ ਵੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੈ ਜੀ ਇਸ ਤਰ੍ਹਾਂ। ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਹੈਵੀ ਸੂਟ ਇਹ ਬਣ ਕੇ ਰੈਡੀ ਹੋਇਆ। ਬਹੁਤ ਸੋਹਣਾ ਇਹਦੇ ਤੇ ਦਬਕੇ ਦਾ ਤੇ ਸਿੱਪੀ ਦਾ ਤੇ ਮੋਤੀ ਦਾ ਕੰਮ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਫੁੱਲ ਇਹਦੀਆਂ ਹੈਵੀ ਬਾਜੂ ਆਉਣਗੀਆਂ ਜੀ ਸਾਰੀਆਂ ਤੇ ਬਹੁਤ ਸੋਹਣਾ ਨੈਕ ਦਾ ਕੰਮ ਆਊਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਦੇ ਉੱਪਰ ਇਹਦੇ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ ਜੀ ਸਾਰੇ ਸੂਟ ਦੇ ਉੱਪਰ। ਬੈਕ ਤੇ ਵੀ ਇਸੇ ਤਰ੍ਹਾਂ ਬੂਟੀ ਮਿਲੂਗੀ ਜੀ ਤੁਹਾਨੂੰ। ਜਿੱਪ ਵੀ ਲੱਗੀ ਹੋਈ ਹੈ ਜੀ ਇਹਦੇ ਤੇ ਇਸ ਤਰ੍ਹਾਂ ਇਹਦਾ ਘੇਰੇ ਦਾ ਕੰਮ ਆਊਗਾ ਜੀ। ਬਹੁਤ ਸੋਹਣਾ ਕੱਟ ਦਾਣਾ, ਸਿੱਪੀ, ਮੋਤੀ, ਇਸ ਤਰ੍ਹਾਂ ਇਹਦਾ ਸਾਰਾ ਵਰਕ ਆਊਗਾ। ਤੇ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕਰਿਆ ਜੀ। ਫੋਰ ਸਾਈਡ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵੇਲ ਦਿੱਤੀ ਹੋਈ ਹੈ ਜੀ ਤੇ ਬਹੁਤ ਸੋਹਣੀ ਆਪਾਂ ਲੈਸ ਦੇ ਨਾਲ ਇਹਨੂੰ ਫਿਨਿਸ਼ਿੰਗ ਕਰਿਆ ਜੀ। ਡਬਲ ਲੇਸ ਲਗਾਈ ਹੈ ਇਹਦੇ ਉੱਪਰ, ਇੱਕ ਸਿੱਪੀ ਵਾਲੀ ਲੈਸ ਲਗਾਈ ਹੈ ਜੀ। ਨੀਚੇ ਆਪਾਂ ਬਹੁਤ ਸੋਹਣੀ ਲੈਸ ਲਗਾਈ ਹੈ। ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਬੂਟੀ ਮਿਲੂਗੀ ਜੀ। ਤੁਸੀਂ ਦੇਖ ਸਕਦੇ ਹੋ, ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਬੂਟੀਆਂ ਮਿਲਣਗੀਆਂ। ਫੋਰ ਸਾਈਡ ਇਸ ਤਰ੍ਹਾਂ ਤੁਹਾਨੂੰ ਵੇਲ ਮਿਲੂਗੀ ਇਸ ਦੁਪੱਟੇ ਦੇ ਵਿੱਚ। ਤੇ ਇਹ ਆ ਜਾਊਗਾ ਜੀ ਨਾਲ ਇਹਦੇ ਸ਼ਰਾਰਾ ਜੀ। ਦੇਖੋ, ਬਹੁਤ ਹੈਵੀ ਸ਼ਰਾਰਾ ਬਣਿਆ। ਸ਼ਰਾਰਾ ਗਰਾਰਾ ਹੈ, ਇਹਦਾ ਹੀ ਲੁੱਕ ਹੈ ਜੀ, ਗਰਾਰਾ ਬਣਿਆ ਹੋਇਆ ਇਹਦੇ ਨਾਲ। ਤੁਸੀਂ ਦੇਖੋ ਜੀ, ਫੁੱਲ ਹੈਵੀ ਇਹਦਾ ਗਰਾਰਾ ਬਣਾਇਆ ਜੀ। ਸਾਰੇ ਦੇ ਉੱਪਰ ਛੋਟੀ ਬੂਟੀ ਦਿੱਤੀ ਹੈ, ਨਾਲ ਇਹ ਪੂਰਾ ਚੌੜਾ ਬਾਰਡਰ ਦਿੱਤਾ ਹੈ ਜੀ ਤੇ ਨੀਚੇ ਇਸ ਤਰ੍ਹਾਂ ਇਹਦੇ ਵੇਲ ਦਿੱਤੀ ਹੈ ਜੀ ਬਾਰਡਰ ਦੀ, ਬਹੁਤ ਸੋਹਣੀ। ਦੇਖੋ ਕਿੰਨੀ ਪਿਆਰੀ ਲੁੱਕ ਆ ਰਹੀ ਹੈ ਜੀ ਇਸ ਸੂਟ ਦੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਪਿਓਰ ਔਰਗੈਂਜ਼ਾ ਦਾ ਦੁਪੱਟਾ ਆਊਗਾ ਜੀ ਤੇ ਗਲਾਸ ਸਿਲਕ ਦਾ ਇਹ ਸਟੱਫ ਹੈ ਜੀ ਸਾਰਾ, ਬਹੁਤ ਸੋਹਣਾ ਸ਼ਾਈਨ ਵਾਲਾ, ਬਹੁਤ ਹੀ ਪਿਆਰਾ ਆਰਟੀਕਲ ਬਣ ਕੇ ਰੈਡੀ ਹੋਇਆ ਜੀ। ਬਹੁਤ ਹੀ ਪਿਆਰੇ ਆਪਣੇ ਕਸਟਮਰ ਦਾ ਸੂਟ ਹੈ ਜੀ। ਤੇ ਇਹ ਆਪਣਾ ਸੂਟ ਜਾ ਰਿਹਾ ਜੀ ਮਲੇਰਕੋਟਲਾ। ਦੇਖੋ ਜੀ, ਫੁੱਲ ਹੈਵੀ ਸੂਟ ਬਣਿਆ ਜੀ। ਤੇ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ ਜੀ Machine Work ਦਾ, ਉਹ ਵੀ ਆਪਣਾ ਇਸੇ ਸੇਮ ਕਸਟਮਰ ਦਾ ਹੀ ਹੈ ਜੀ। ਉਹਨੇ ਆਪਣੀ ਮੈਰਿਜ ਲਈ ਰੈਡੀ ਕਰਵਾਇਆ ਜੀ ਆਪਣੇ ਤੋਂ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਅਗਲਾ ਆਪਣਾ ਸੂਟ ਇਹ ਹੈ ਜੀ, ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਖਾਦੀ ਸਿਲਕ ਦਾ। ਇਹ ਆਪਣੇ ਤੁਹਾਨੂੰ ਵਾਈਟ ਮਿਲ ਜੂਗਾ ਜੀ, ਜਿਹੜਾ ਵੀ ਤੁਸੀਂ ਕਲਰ ਕਰਾਉਣਾ ਹੈ ਉਹ ਵਾਲਾ ਕਲਰ ਤੁਹਾਡੀ ਚੋਇਸ ਦਾ ਹੋ ਜੂਗਾ ਜੀ। ਬਹੁਤ ਸੋਹਣਾ Machine Work ਦਾ ਕੰਮ ਹੋਇਆ ਜੀ ਇਹਦੇ ਉੱਪਰ। ਇਸ ਤਰ੍ਹਾਂ ਇਹ ਨੈਕ ਦੇ ਉੱਪਰ ਕੰਮ ਆਊਗਾ ਜੀ ਸਾਰਾ। ਕਿੰਨਾ ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ ਜੀ ਤੇ ਫੋਰ ਸਾਈਡ ਘੇਰੇ ਦੇ ਉੱਪਰ ਤੇ ਚਾਕਾਂ ਦੇ ਉੱਪਰ ਕੰਮ ਆਊਗਾ। ਬਹੁਤ ਫਿਨਿਸ਼ਿੰਗ ਦੇ ਨਾਲ ਤੇ ਬਹੁਤ ਹੀ ਸਫਾਈ ਦੇ ਨਾਲ ਕੰਮ ਹੋਇਆ। ਤੇ ਇਹ ਵਾਲਾ ਕੰਮ ਆਊਗਾ ਜੀ ਬਾਜੂ ਦੇ ਉੱਪਰ। ਪੂਰੀਆਂ ਫੁੱਲ ਹੈਵੀ ਬਾਜੂ ਬਣਾਈਆਂ ਜੀ ਆਪਾਂ।
ਪੂਰੀਆਂ ਪਾਕਿਸਤਾਨੀ ਸਟਾਈਲ ਇਹਦੀਆਂ। 7, 6.5, 7 ਇੰਚ ਦੀ ਮੋਹਰੀ ਬਣ ਜੂਗੀ ਜੀ ਆਰਾਮ ਨਾਲ। ਬਹੁਤ ਹੈਵੀ ਬਾਜੂ ਬਣਾਈ ਹੈ। ਇਹ ਦੂਜੀ ਬਾਜੂ ਆ ਜੂਗੀ ਜੀ। ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ ਜੀ, ਖਾਦੀ ਸਿਲਕ ਦਾ ਫੈਬਰਿਕ ਹੈ ਜੀ, ਲਾਈਨਿੰਗ ਲੱਗ ਕੇ ਬਣੂਗਾ ਜੀ। ਡਾਈਏਬਲ ਫੈਬਰਿਕ ਮਿਲ ਜਾਂਦਾ ਜੀ ਇਹ ਵਾਈਟ ਆਪਣੇ ਕੋਲ, ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ ਜੀ ਤੇ ਬਹੁਤ ਪਿਆਰੀ ਇਹਦੇ ਉੱਤੇ ਵਰਕ ਕਰਿਆ ਜੀ ਆਪਾਂ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਜੀ ਤੇ ਬਹੁਤ ਸੋਹਣਾ ਸੂਟ ਲੱਗ ਰਿਹਾ ਜੀ। ਬਣ ਕੇ ਇਹ ਸੂਟ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ ਜੀ। ਤੇ ਤੁਸੀਂ ਸਾਡੇ ਤੋਂ ਇਹੋ ਜਿਹੇ ਸੂਟ ਰੈਡੀ ਕਰਵਾ ਸਕਦੇ ਹੋ ਜੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ। ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਲੈਕਸ਼ਨ ਅੱਜ ਦੀ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਅਗਲੀ ਕਲੈਕਸ਼ਨ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ, thank you.